ਕਰ ਲਓ। ਮੇਰਾ ਗਲਾ ਬੈਠਾ ਹੋਇਆ। ਆ ਜਾਓ ਲਾਗੇ। ਤੁਹਾਡਾ ਪਹਿਲਾਂ ਤਾਂ ਯਾਰ ਧੰਨਵਾਦ ਬਹੁਤ ਬਹੁਤ।
ਆਪਾਂ ਇੱਕ ਹੀ ਸਵਾਲ ਕਰਦਾ ਹਾਂ, ਓਵਰਆਲ ਤੁਸੀਂ ਆਪਦੀ ਗੱਲ ਹੈ ਜੀ ਸਰ।
ਉਹ ਪਹਿਲਾਂ ਮੈਨੂੰ ਕੰਮ ਕਰੋ।
ਖਹਿਰਾ ਸਰ, ਲਾਸਟ ਚਰਨ ਦੀ ਜਿਹੜੀ ਚੋਣ ਪ੍ਰਚਾਰ ਸ਼ੁਰੂ ਹੋ ਚੁੱਕਿਆ ਹੈ, ਕੁਝ ਹੀ ਦਿਨ ਬਾਕੀ ਨੇ, ਕਿਸ ਤਰੀਕੇ ਦੀ ਰਣਨੀਤੀ ਹੈ ਔਰ ਕੀ ਕਹਿਣਾ ਚਾਹੋ, ਕਿਸ ਤਰੀਕੇ ਦਾ ਰੁਝਾਨ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਆਲ ਓਵਰ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਮੇਰਾ ਜਿਹੜਾ ਸਮਰਥਨ ਹੈ, ਉਹ ਪਾਰਟੀਆਂ ਨੇ ਆਪਣੀ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਕੀਤਾ ਵਾ। ਉਹਨਾਂ ਦਾ ਮੈਂ ਦੇਣ ਹੀ ਨਹੀਂ ਦੇ ਸਕਦਾ। ਇਹ ਸੰਗਰੂਰ ਦੇ ਲੋਕਾਂ ਨੇ ਮੇਰੇ ਸਿਰ ਤੇ ਜਿਹੜਾ ਕਰਜ਼ਾ ਚੜਾਇਆ ਨਾ, ਇਹ ਮੈਂ ਕੰਮਾਂ ਦੀ ਸ਼ਕਲ ਵਿੱਚ ਸੂਦ ਸਮੇਤ ਮੋੜੂੰਗਾ, ਲੋਕ ਸਭਾ ਵਿੱਚ ਆਪਣਾ ਪੱਖ ਰੱਖ ਕੇ ਔਰ ਆਪਣੇ ਸੰਗਰੂਰ ਦੇ ਲੋਕਾਂ ਵਾਸਤੇ ਕੋਈ ਅਚੀਵਮੈਂਟ ਕਰਕੇ। ਮੈਂ ਸਾਰੀਆਂ ਪਾਰਟੀਆਂ ਦੇ ਵਰਕਰਾਂ ਦਾ, ਮੈਂ ਕਿਸਾਨ ਜਥੇਬੰਦੀਆਂ ਦਾ, ਖਾਸ ਤੌਰ ਦੇ ਉੱਤੇ ਸਾਰੇ ਮੁਲਾਜ਼ਮ ਤਬਕੇ ਦਾ ਔਰ ਸਾਡੇ ਜਿਹੜੇ ਸੀਪੀਆਈ ਤੇ ਸੀਪੀਐਮ, ਸੀਪੀਆਈ ਐਮਐਲ ਔਰ ਰੈਵੋਲੂਸ਼ਨਰੀ ਪਾਰਟੀ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਨਰੇਗਾ ਵਰਕਰਸ ਦਾ, ਮਿਡ ਡੇ ਮੀਲ ਵਰਕਰਸ ਦਾ, ਮੇਰਾ ਖਿਆਲ ਹੈ ਪੱਲੇਦਾਰਾਂ ਦਾ, ਮੈਨੂੰ ਪਿਛਲੇ 45-50 ਦਿਨ ਵਿੱਚ ਇੰਨਾ ਜ਼ਿਆਦਾ ਸਮਰਥਨ ਮਿਲਿਆ ਕਿ ਮੈਂ ਤੁਹਾਨੂੰ ਉਹਨੂੰ ਸ਼ਬਦਾਂ 'ਚ ਵਰਣਨ ਨਹੀਂ ਕਰ ਸਕਦਾ। ਮੈਨੂੰ ਬਹੁਤ ਸਾਰੇ ਲੋਕੀ, ਵਿਦਵਾਨ, retired lecturers, principal, retired doctor, ਔਰਤਾਂ, ਬਜ਼ੁਰਗ ਮੇਰੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਕਿ ਅਸੀਂ ਪਹਿਲਾਂ ਕਦੀ ਸਾਰੀ ਜ਼ਿੰਦਗੀ ਕਾਂਗਰਸ ਨੂੰ ਵੋਟ ਨਹੀਂ ਪਾਈ, ਪਰ ਤੈਨੂੰ ਅਸੀਂ ਵੋਟ ਜ਼ਰੂਰ ਪਾਵਾਂਗੇ, ਕਿਉਂਕਿ ਅਸੀਂ ਤੇਰੇ ਕੰਮ ਨਾਲ, ਤੇਰੇ ਕਿਰਦਾਰ ਨਾਲ ਖੁਸ਼ ਹਾਂ। ਇਸ ਲਈ 30 ਤਾਰੀਖ ਨੂੰ ਸਾਡਾ ਫਾਈਨਲ ਰੋਡ ਸ਼ੋਅ ਕਰਨ ਜਾ ਰਹੇ ਹਾਂ ਅਸੀਂ, ਜਿਹੜਾ ਸਵੇਰੇ 9 ਵਜੇ ਭਵਾਨੀਗੜ੍ਹ ਤੋਂ ਸ਼ੁਰੂ ਹੋਵੇਗਾ ਔਰ ਧੂਰੀ ਵਿੱਚ ਕਨਕਲੂਡ ਹੋਵੇਗਾ ਵਾਇਆ ਸੰਗਰੂਰ। ਤੋਂ ਮੇਰੀ ਸਾਰੇ ਸੰਗਰੂਰ ਦੇ ਜਿੰਨਾ ਗੈਰਤਮੰਦ, ਅਖਲਾਕੀ, ਮਿਹਨਤਕਸ਼ ਲੋਕ ਨੇ, ਕਿਸਾਨ, ਕਿਰਤੀ ਕਾਮੇ, ਛੋਟੇ ਦੁਕਾਨਦਾਰ, ਦਲਿਤ ਵੀਰ, ਪਛੜੀਆਂ ਸ਼੍ਰੇਣੀਆਂ, ਔਰਤਾਂ, ਬਜ਼ੁਰਗ, ਨੌਜਵਾਨਾਂ ਨੂੰ ਕਿ ਹੁੰਮ ਹੁਮਾ ਕੇ ਇਸ ਰੋਡ ਸ਼ੋਅ ਨੂੰ 30 ਮਈ ਨੂੰ ਭਵਾਨੀਗੜ੍ਹ ਦਾਣਾ ਮੰਡੀ ਪਹੁੰਚ ਕੇ ਸਵੇਰੇ 9 ਵਜੇ ਸਾਡਾ ਕਾਮਯਾਬ ਕਰੋ, ਤਾਂ ਕਿ ਇਹ ਸਰਕਾਰ ਨੂੰ ਇਹਦੀ ਜੋ ਨਾ ਅਹਿਲੀਅਤ ਹੈ, ਜੋ ਨਿਕੰਮਾਪੁਣਾ ਹੈ, ਜੋ ਇਹਨਾਂ ਨੇ 2 ਸਾਲ ਵਿੱਚ ਸਾਡੇ ਪੰਜਾਬ ਨੂੰ ਆਰਥਿਕ ਤੌਰ ਤੇ 70,000 ਕਰੋੜ ਦਾ ਤਬਾਹ ਕੀਤਾ, ਨਸ਼ੇ ਕੰਟਰੋਲ ਨਹੀਂ ਕਰ ਸਕੇ, ਬੇਅਦਬੀਆਂ ਦਾ ਇਨਸਾਫ ਨਹੀਂ ਲੈ ਕੇ ਦੇ ਸਕੇ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾਣ ਤੋਂ ਰੋਕ ਨਹੀਂ ਸਕੇ, ਸਾਡੇ ਬੱਚਿਆਂ ਦੀਆਂ ਨੌਕਰੀਆਂ ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਕੇ ਤੇ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਮੈਂ ਕਾਨੂੰਨ ਦਿੱਤਾ, ਉਹ ਬਿੱਲ ਪੇਸ਼ ਨਹੀਂ ਕਰ ਸਕੇ। ਪਾਣੀ ਦਿਓ। ਇਸ ਲਈ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਸਾਡਾ ਰੋਡ ਸ਼ੋਅ ਕਾਮਯਾਬ ਕਰੋ। ਇਸ ਤੋਂ ਅਗਲੀ ਗੱਲ ਜਿਹੜੀ ਮੈਂ ਗੱਲ ਕਰਨੀ ਸੀ, 1 ਮਿੰਟ, 1 ਮਿੰਟ।
ਕਦੀ ਤੁਸੀਂ ਸਰਕਾਰ ਦੇਖੀ ਆ ਜਿਹੜੀ ਬਦਫੈਲੀਆਂ ਦੀ ਸਰਕਾਰ ਗਿਣੀ ਹੋਵੇ, ਜਿਹਦੇ ਮਿਨਿਸਟਰਸ ਛੋਟੇ ਛੋਟੀਆਂ ਲੜਕੀਆਂ ਨੂੰ, ਛੋਟੇ ਛੋਟੇ ਮੁੰਡਿਆਂ ਨੂੰ ਨਾ ਬਖਸ਼ਣ ਯਾਰੋ? ਕੱਲ ਦੀ ਜੋ ਵੀਡੀਓ ਆਈ ਹੈ ਬਲਕਾਰ ਸਿੰਘ ਦੀ, ਲੋਕਲ ਬਾਡੀਜ਼ ਮਿਨਿਸਟਰ, ਕੇਜਰੀਵਾਲ ਸਾਹਿਬ ਕਿੱਥੇ ਸੁੱਤੇ ਹੋਏ ਹੋ? ਤੁਹਾਡੇ ਘਰ ਵਿੱਚ ਪਹਿਲਾਂ ਤੁਹਾਡੀ ਰਾਜ ਸਭਾ ਦੀ ਔਰਤ ਸਵਾਤੀ ਮਾਲੀਵਾਲ ਨੂੰ ਤੁਹਾਡੇ ਪੀਏ ਨੇ ਕੁੱਟਿਆ ਤੇ ਆਹ ਮਿਨਿਸਟਰ ਨੇ ਇੱਕ 21 ਸਾਲ ਦੀ ਲੜਕੀ ਨੂੰ ਐਕਸਪਲੋਇਟ ਕੀਤਾ। ਇਦਾਂ ਦੀਆਂ ਅਸ਼ਲੀਲ ਵੀਡੀਓ ਦੇਖ ਕੇ ਤੁਸੀਂ ਹਲੇ ਵੀ ਚੁੱਪ ਬੈਠੇ ਹੋ। ਤੁਹਾਡੀ ਨੈਤਿਕਤਾ ਕਿੱਥੇ ਗਈ ਆ? ਤੁਹਾਡਾ ਬਦਲਾਅ ਕਿੱਥੇ ਗਿਆ ਵਾ? ਤੁਹਾਡਾ ਇਨਕਲਾਬ ਕਿੱਥੇ ਗਿਆ ਵਾ? ਅਗਰ ਕੋਈ ਹੋਰ ਪਾਰਟੀ ਹੁੰਦੀ ਰੱਦੀ ਤੋਂ ਰੱਦੀ, ਤੇ ਸ਼ਾਇਦ ਇਸ ਮਿਨਿਸਟਰ ਨੂੰ ਇੱਕ ਚੰਦ ਚੰਦ ਮਿੰਟਾਂ ਵਿੱਚ ਬਰਖਾਸਤ ਕਰ ਦਿੰਦੇ। ਔਰ ਇਸ ਤੋਂ ਪਹਿਲਾਂ ਲਾਲ ਚੰਦ ਕਟਾਰੂਚੱਕ, ਜਿਹਦੇ ਖਿਲਾਫ ਇੱਕ ਨੌਜਵਾਨ ਨੂੰ ਐਕਸਪਲੋਇਟ ਕਰਨ ਦੀ ਵੀਡੀਓਜ਼ ਮੈਂ ਰਾਜਪਾਲ ਚੰਡੀਗੜ੍ਹ ਦਿੱਤੀਆਂ ਪੰਜਾਬ ਨੂੰ, ਉਹਨਾਂ ਨੇ ਫੋਰੈਂਸਿਕ ਲੈਬ ਤੋਂ ਵੈਰੀਫਾਈ ਕਰਾਈਆਂ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਕਿ ਇਹਦਾ ਤੇਰੀ ਕੈਬਨਿਟ ਵਿੱਚ ਬਹਿਣ ਦਾ 1 ਮਿੰਟ ਦਾ ਹੱਕ ਨਹੀਂਗਾ। ਪਰ ਕਟਾਰੂ ਚੱਕ ਤੋਂ ਬਗੈਰ ਸਰਕਾਰ ਨਹੀਂ ਚੱਲ ਰਹੀ ਭਗਵੰਤ ਮਾਨ ਦੀ, ਬਲਕਾਰ ਸਿੰਘ ਤੋਂ ਬਗੈਰ ਸਰਕਾਰ ਨਹੀਂ ਚੱਲਦੀ। ਇੱਥੋਂ ਸਾਫ਼ ਸਪਸ਼ਟ ਹੋ ਗਿਆ ਕਿ ਇਹਨਾਂ ਦਾ ਬਦਲਾਅ ਦਾ ਨਾਰਾ 100% ਬੋਗਸ ਸੀਗਾ, ਇਹਨਾਂ ਦਾ ਇਨਕਲਾਬ ਦਾ ਨਾਰਾ 100% ਜਾਅਲੀ ਸੀ। ਆ ਜਿਹੜੀਆਂ ਪਿੱਛੇ ਫੋਟੋਆਂ ਚੱਲੀਆਂ ਸ਼ਹੀਦ ਭਗਤ ਸਿੰਘ ਦੀਆਂ, ਬਾਬਾ ਸਾਹਿਬ ਅੰਬੇਦਕਰ ਦੀਆਂ, ਮਾਨ ਔਰ ਕੇਜਰੀਵਾਲ ਲਾਹ ਕੇ ਸੁੱਟ ਪਰੇ ਉਹਨਾਂ ਨੂੰ, ਉਹਨਾਂ ਤੋਂ ਮੰਗ ਮਾਫੀ। ਜੇ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਕਟਾਰੂ ਚੱਕ ਨੂੰ ਰੱਖਦਾ ਆਪਣੀ ਕੈਬਨਿਟ ਵਿੱਚ? ਜੇ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਬਲਕਾਰ ਸਿੰਘ ਨੂੰ ਜੋ ਉਹਨੇ ਬਦਫੈਲੀ ਕੀਤੀ, ਰੱਖਦਾ ਆਪਣੀ ਕੈਬਨਿਟ ਵਿੱਚ? ਜੇ ਬਾਬਾ ਸਾਹਿਬ ਅੰਬੇਦਕਰ ਜੀਂਦੇ ਹੁੰਦੇ, ਕੀ ਇਹਨਾਂ ਮੰਤਰੀਆਂ ਨੂੰ ਕੈਬਨਿਟ ਵਿੱਚ ਇੱਕ ਮਿੰਟ ਵੀ ਰਹਿਣ ਦਿੰਦੇ? ਸੋ ਅੱਜ ਮੇਰਾ ਸਭ ਤੋਂ ਵੱਡਾ ਸਵਾਲ ਹੈ ਭਗਵੰਤ ਨੇ ਤੇ ਕੇਜਰੀਵਾਲ ਨੂੰ ਕਿ ਤੁਸੀਂ ਇਹਨਾਂ ਦੋਨਾਂ ਮੰਤਰੀਆਂ ਦੇ unethical actions, immoral activities, exploitation of young girls, exploitation of young boys, ਤੁਸੀਂ ਚੁੱਪ ਕਿਉਂ? ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਕੇਜਰੀਵਾਲ ਤੇ ਭਗਵੰਤ ਮਾਨ ਇਹਨਾਂ ਦੋਨਾਂ ਮੰਤਰੀਆਂ ਨੂੰ ਜਲਦ ਤੋਂ ਜਲਦ ਬਰਖਾਸਤ ਕਿਉਂ ਨਹੀਂ ਕਰਦੇ? ਇਲੈਕਸ਼ਨ ਮੁੱਕ ਲੈਣ ਦਿਓ। ਸਾਡੀ ਪਾਰਟੀ ਇਸ ਇਸ਼ੂ ਨੂੰ ਇੱਕ ਇਸ਼ੂ ਬਣਾ ਕੇ ਇਸ ਤੇ ਸੰਘਰਸ਼ ਕਰੇਗੀ ਔਰ ਇਹਨਾਂ ਨੂੰ, ਇਹਨਾਂ ਦੋਨਾਂ ਮੰਤਰੀਆਂ ਨੂੰ ਨਾ ਸਿਰਫ ਕਢਾਵੇਗੀ, ਇਹਨਾਂ ਤੇ ਮੁਕੱਦਮੇ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦਾ ਰਸਤਾ ਦਿਖਾਇਆ ਜਾਵੇਗਾ। ਇਸ ਨਜ਼ਰੀਏ ਨਾਲ ਅਸੀਂ ਇਹ ਅੱਜ ਦਾ ਤੁਹਾਨੂੰ
ਖਹਿਰਾ ਸਾਹਿਬ,
ਖਹਿਰਾ ਸਾਹਿਬ, ਤੁਸੀਂ
ਪੰਜਾਬ ਦਾ ਸੀਐਮ ਹੋਵੇ ਔਰ ਸਟੇਜਾਂ ਦੇ ਉੱਪਰ ਕਿੱਕਲੀਆਂ ਗਾਉਂਦਾ, ਉਹ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਮੇਰਾ ਖਿਆਲ ਹੈ ਕਿ ਭਗਵੰਤ ਮਾਨ ਨੇ ਚੀਫ ਮਿਨਿਸਟਰ ਦੇ ਅਹੁਦੇ ਨੂੰ ਲਾਜ ਲਾ ਦਿੱਤੀ ਆ। ਇੰਨਾ ਨੀਵਾਂ ਸ਼ਾਇਦ ਦੇਸ਼ ਵਿੱਚ ਕਿਸੇ ਮੁੱਖ ਮੰਤਰੀ ਨੇ ਇਸ ਅਹੁਦੇ ਨੂੰ ਨੀਵਾਂ ਨਹੀਂ ਕੀਤਾ। I'm sorry to say, mostly ਇਹ ਡਰੰਕ ਹੁੰਦਾ ਜੀ ਆਪਣੇ ਪਬਲਿਕ ਫੰਕਸ਼ਨਸ ਵਿੱਚ।
ਔਰ ਜਿਹੜੀਆਂ ਕਿੱਕਲੀਆਂ ਗਾਉਂਦਾ, ਇਹ ਉਸੇ ਦਾ ਨਤੀਜਾ ਵਾ। ਤੁਹਾਨੂੰ ਯਾਦ ਹੋਵੇਗਾ ਕਿ ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਬਰਨਾਲੇ ਰੈਲੀ ਵਿੱਚ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਮੈਂ ਸਹੁੰ ਖਾਨਾ, ਕਿ ਮੈਂ ਆਪਣੀ ਮਾਂ ਦੀ ਸਹੁੰ ਖਾਨਾ ਕਿ ਮੈਂ ਮੁੜ ਕੇ ਸ਼ਰਾਬ ਨਹੀਂ ਪੀਊਂਗਾ। ਲੇਕਿਨ ਨਿਤ ਦਿਨ ਦਾ ਇਹਦਾ ਜਿਹੜਾ ਐਲਕੋਹਲਿਜ਼ਮ ਹੈ, ਉਹ ਪੰਜਾਬ ਨੂੰ ਬਹੁਤ ਮਹਿੰਗਾ ਪਿਆ। ਕੈਂਸਰ ਵਰਗੇ ਇਸ਼ੂਜ਼ ਇਗਨੋਰ ਹੋਏ, ਸਾਡਾ ਵਾਟਰ ਟੇਬਲ ਰਿਸੀਡ ਹੋ ਗਿਆ, ਸੰਗਰੂਰ ਦਾ ਰੈੱਡ ਜ਼ੋਨ ਚ ਆ, ਉਹ ਇਗਨੋਰ ਹੋ ਗਿਆ, ਸਾਡੇ ਡਰੱਗਸ ਬਹੁਤ ਜ਼ਿਆਦਾ ਨੇ, ਸਾਡੇ ਬੇਰੁਜ਼ਗਾਰ ਬੱਚੇ ਵਿਦੇਸ਼ਾਂ ਚਲੇ ਗਏ। ਸਾਰਾ ਕੁਝ ਇਗਨੋਰ ਕਰਕੇ ਇਹ ਆਪਣੀ, ਜਿੱਦਾਂ ਕਹਿੰਦੇ ਆ ਕਿ ਹਉਮੈ 'ਚ, ਆਪਣੀ ਅਯਾਸ਼ੀ 'ਚ ਔਰ ਚੀਫ ਮਿਨਿਸਟਰ ਦੇ ਅਹੁਦੇ ਨੂੰ ਉਹਦਾ ਘੋਰ ਦੁਰਉਪਯੋਗ ਕਰਕੇ ਮਾੜੇ ਬੰਦਿਆਂ ਨੂੰ ਤਰਜੀਹ ਦੇ ਰਿਹਾ ਤੇ ਚੰਗਿਆਂ ਨੂੰ ਫੜ ਫੜ ਕੇ ਜੇਲ੍ਹਾਂ ਵਿੱਚ ਸੁੱਟ ਰਿਹਾ।
ਖਹਿਰਾ ਸਾਹਿਬ,
ਦੀ ਗੱਲ ਕੀਤੀ ਹੈ ਸਿਮਰਨਜੀਤ ਸਿੰਘ ਮਾਨ
ਆਈਡੀ ਨੀਵੀਂ ਕਰ ਲਓ ਤਰਵਿੰਦਰ ਵੀਰੇ।
ਮੂਸੇ ਵਾਲੇ ਦੀਆਂ ਫੋਟੋਆਂ ਨਾਲ ਲਾ ਕੇ ਲਾਈਆਂ ਹੋਈਆਂ, ਜਦੋਂ ਕਿ ਉਹਨਾਂ ਦਾ ਫਾਦਰ ਤੁਹਾਡੇ ਨਾਲ ਹੈ।
ਦੇਖੋ, ਬਲਕੌਰ ਸਿੰਘ ਜੀ ਨੇ ਇੱਕ ਸਪਸ਼ਟ ਕੀਤਾ ਕਿ ਇੱਕ ਪਾਸੇ ਤੁਸੀਂ ਸਿੱਧੂ ਮੂਸੇਵਾਲੇ ਦੇ ਉਹਨਾਂ ਦੇ ਪੁੱਤ ਦੀ ਫੋਟੋ ਲਾਉਂਦੇ ਹੋ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਗਦਾਰ ਕਹਿੰਦੇ ਹੋ। ਦੋਨਾਂ ਚੋਂ ਇੱਕ ਗੱਲ ਚੁਣ ਲਓ। ਜਾਂ ਤਾਂ ਬਲਕੌਰ ਸਿੰਘ ਗਦਾਰ ਹੈ ਤੇ ਫਿਰ ਬੇਟੇ ਦੀ ਫੋਟੋ ਨਹੀਂ ਲਾਉਣੀ, ਤੇ ਜੇ ਬੇਟੇ ਦੀ ਫੋਟੋ ਲਾਉਣੀ ਹੈ ਤੇ ਫਿਰ ਉਹਦੇ ਪਿਤਾ ਨੂੰ ਗਦਾਰ। ਹੁਣ ਦੇਖੋ, ਮੈਂ ਕਈਆਂ ਦੀ ਮਦਦ ਕੀਤੀ ਹੈ ਇਸ ਇਲੈਕਸ਼ਨ 'ਚ, ਪਰਮਿੰਦਰ ਸਿੰਘ ਝੋਟੇ ਦੀ ਮਦਦ ਕੀਤੀ ਉਹਦੇ ਮੋਰਚੇ ਜਾ ਕੇ, ਉਹ ਸਿਮਰਨਜੀਤ ਮਾਨ ਨਾਲ ਕੈਂਪੇਨ ਕਰਦਾ, ਮੈਂ ਤਾਂ ਨਹੀਂ ਗਦਾਰ ਕਿਹਾ। ਅਗਰ ਕੋਈ ਹੋਰ ਜਿਹੜਾ ਇਸ ਤਰ੍ਹਾਂ ਦੇ ਲੋਕ ਨੇ, ਜੇ ਉਹ ਆਪਣੇ ਭਾਈ ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਦੇ, ਮੈਨੂੰ ਕੋਈ ਇਤਰਾਜ਼? ਮੈਂ ਮੁੱਦਿਆਂ ਦੀ ਲੜਾਈ ਲੜਦਾ ਹਾਂ। ਇਸ ਕਰਕੇ ਜਿਹੜਾ ਉਹਨਾਂ ਦਾ ਗਦਾਰ ਕਹਿਣਾ, ਇਹ ਬਹੁਤ ਮਾੜੀ ਗੱਲ ਸੀ। ਦੂਸਰਾ, ਮਾਨ ਸਾਹਿਬ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਕੀ ਉਹਨਾਂ ਨੇ ਰਾਸ਼ਟਰਪਤੀ ਦੀ ਚੋਣ ਵਿੱਚ ਬੀਜੇਪੀ ਨੂੰ ਵੋਟ ਪਾਈ ਸੀ ਆਪਣੀ ਬਤੌਰ ਮੈਂਬਰ ਪਾਰਲੀਮੈਂਟ? ਕਿਉਂਕਿ ਅੱਜ ਦੇਸ਼ ਦਾ ਜੇ ਅਸਲ ਘੱਟ ਗਿਣਤੀਆਂ ਤੇ ਪੰਜਾਬ ਦੇ ਕਿਸਾਨਾਂ ਨੂੰ ਕਿਸੇ ਤੋਂ ਖਤਰਾ ਹੈ ਤੇ ਉਹ ਬੀਜੇਪੀ ਤੋਂ ਖਤਰਾ ਹੈ। ਔਰ ਵੈਸੇ ਵੀ ਮੈਂ ਸਮਝਦਾ ਵਾਂ ਕਿ ਸਿੰਗਲ ਮੈਨ ਆਰਮੀ ਨੇ, ਅਗਰ ਉਹ ਪਿਛਲੇ 40-45 ਸਾਲਾਂ ਵਿੱਚ ਪੰਜਾਬ ਵਿੱਚ ਸਿੱਖ ਪੋਲਿਟਿਕਸ ਬਿਲਡ ਨਹੀਂ ਕਰ ਸਕੇ, ਅਗਰ ਅੱਜ ਉਹ ਬਿਲਡ ਕੀਤੀ ਹੁੰਦੀ ਤਾਂ ਸਾਰਾ ਪੰਥ ਉਹਨਾਂ ਦੇ ਨਾਲ ਹੋਣਾ ਚਾਹੀਦਾ ਸੀਗਾ, 13 ਸਿਮਰਨਜੀਤ ਮਾਨ ਖੜੇ ਹੋਣੇ ਚਾਹੀਦੇ ਸੀ। ਇਸ ਕਰਕੇ ਉਹਨਾਂ ਦੀ ਉਮਰ ਦੇ ਲਿਹਾਜ਼ ਨਾਲ ਮੈਂ ਸਮਝਦਾ ਕਿ ਲੜ ਲੈਣ ਇਲੈਕਸ਼ਨ, ਮੈਨੂੰ ਕੋਈ ਇਤਰਾਜ਼ ਨਹੀਂਗਾ, ਬਟ ਆਉਣ ਵਾਲੇ ਸਮੇਂ 'ਚ ਨਵਿਆਂ ਨੂੰ ਮੌਕਾ ਦੇਣਾ ਚਾਹੀਦਾ।
ਖਹਿਰਾ ਸਾਹਿਬ, ਤੁਸੀਂ ਕਿਹਾ ਬੂਥ ਕੈਪਚਰਿੰਗ ਹੋਣ ਦਾ ਡਰ ਹੈਗਾ, ਆਪ ਸਰਕਾਰ ਹੈਗੀ ਪੰਜਾਬ ਵਿੱਚ।
ਮੈਂ ਨਾ ਕੱਲ ਪਰਸੋਂ ਕੁਝ ਪਿੰਡਾਂ ਚੋਂ ਰਿਪੋਰਟ ਆ ਰਹੀ ਕਿ ਭਗਵੰਤ ਮਾਨ ਦੀ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ, ਜਿੱਦਾਂ ਦੁਗਰੀ ਪਿੰਡ ਹੈ, ਉੱਥੇ ਬਹੁਤ ਜਾ ਕੇ ਡੇਰਾ ਲਾਇਆ, ਸਾਰੀ ਐਡਮਿਨਿਸਟ੍ਰੇਸ਼ਨ ਚਲੀ ਗਈ, ਸਰਪੰਚ ਦੇ ਗਲ ਵਿੱਚ ਧੱਕੇ ਨਾਲ ਪੱਟਾ ਪਾਉਂਦੇ ਸੀਗੇ। ਤਾਂ ਮੈਨੂੰ ਖਦਸ਼ਾ ਵਾ ਕਿ ਇਹਨਾਂ ਦੇ ਕੋਲ ਹੁਣ ਕੋਈ ਚਾਰਾ ਨਹੀਂਗਾ, ਇਹ ਬਿਲਕੁਲ ਬੁਖਲਾਏ ਹੋਏ ਨੇ ਔਰ ਇਸ ਇਲੈਕਸ਼ਨ ਵਿੱਚ ਤੀਜੇ ਥਾਂ ਤੇ ਧੱਕੇ ਜਾ ਚੁੱਕੇ ਨੇ। ਇਸ ਕਰਕੇ ਆਪਣੀ ਹੋਂਦ ਬਚਾਉਣ ਲਈ, ਆਪਣੀ ਇੱਜ਼ਤ ਬਚਾਉਣ ਲਈ ਇਹ ਲਾਸਟ ਮਿੰਟ ਬੂਥ ਕੈਪਚਰਿੰਗ, ਬਦਮਾਸ਼ੀ, ਬੁਰਛਾਗਰਦੀ, ਤਾਂ ਕਰਕੇ ਅਸੀਂ ਸਾਰੇ ਕਾਂਗਰਸ ਦੇ ਕੇਡਰ ਨੂੰ ਵਾਰਨ ਕਰਤਾ ਕਿ ਆਪਣੇ ਕੈਮਰਾਜ਼ ਔਨ ਰੱਖਣੇ ਪੋਲਿੰਗ ਵਾਲੇ ਦਿਨ, ਕਿਸੇ ਬੂਥ ਦੇ ਉੱਤੇ ਕੋਈ ਇਲੀਗਲ, ਗੈਰ ਕਾਨੂੰਨੀ ਗੱਲ ਕਰਨਗੇ, ਬੂਥ ਕੈਪਚਰਿੰਗ, ਬੁਰਸ਼ਾਗਰਦੀ ਜਾਂ ਬਦਮਾਸ਼ੀ ਜਾਂ ਬੂਥਾਂ ਦੇ ਵਿੱਚ ਜ਼ਿਆਦਾ ਵੜਨਗੇ ਅੰਦਰ, ਉਹ ਸਾਰੇ ਵੀਡੀਓਜ਼ ਸ਼ੂਟ ਕਰਕੇ ਇਮੀਡੀਏਟਲੀ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਨੇ। ਵੈਸੇ ਅਸੀਂ ਘਬਰਾਉਣ ਵਾਲੇ ਨਹੀਂਗੇ। ਮੈਂ ਇਹਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਕੀਤੀ, ਕਿਉਂਕਿ ਮੈਂ ਪਹਿਲਾਂ ਕਿਹਾ ਸੀਗਾ ਕਿ ਭਗਵੰਤ ਮਾਨ ਲੜੇ ਔਰ ਤੰਤਰ ਵੀ ਵਰਤੇ, ਪਰ ਮੈਂ ਆਪਣੇ ਵਰਕਰ ਦਾ ਜ਼ਰੂਰ ਹੌਸਲਾ ਬੁਲੰਦ ਕਰਕੇ ਕਹਿਣਾ ਚਾਹੁੰਦਾ, ਅਗਰ ਸਾਡੇ ਕਿਸੇ ਵਰਕਰ ਨੂੰ ਝਰੀਟ ਵੀ ਆਈ ਤਾਂ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ, ਝਰੀਟ ਮਾਰਨ ਵਾਲਿਆਂ ਨੂੰ, ਕਿ 4 ਤਰੀਕ ਤੋਂ ਬਾਅਦ ਤੁਹਾਨੂੰ ਇੱਕ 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 ਗੁਨਾਹ ਦਾ ਤੁਹਾਨੂੰ ਹਿਸਾਬ ਦੇਣਾ ਪਵੇਗਾ। ਸੋ ਮੈਂ ਆਸਮੰਦ ਆ ਕਿ ਸੰਗਰੂਰ ਦੀ ਸੀਟ ਅਸੀਂ ਪ੍ਰਮਾਤਮਾ ਵਾਹਿਗੁਰੂ ਈਸ਼ਵਰ ਦੀ ਕਿਰਪਾ ਨਾਲ ਬਹੁਤ ਸ਼ਾਨਦਾਰ ਜਿੱਤ ਹੋਵੇਗੀ। ਧੰਨਵਾਦ।
Thank you, sir. Thank you.